ਕਿ ਵੀ ਕੂੜੇ ਦੇ ਏਡੇ ਪਹਾੜ ਬਣਦੇ ਜਾਣ, ਦੂਰੋਂ ਵੇਖੀਏ ਤੇ ਡਲਹੌਜੀ ਦੇ ਪਹਾੜ ਲੱਗਦੇ ਨੇ, ਤੇ ਜਦੋਂ ਚਾਰ ਪੰਜ ਕਿਲੋਮੀਟਰ ਆਈਏ ਨੇੜੇ ਤੇ ਬਿਮਾਰੀਆਂ ਦੇ ਘਰ। ਇਸ ਕੂੜੇ ਦੇ ਡੰਪ ਕਰਕੇ ਇਸ ਇਲਾਕੇ ਦੇ ਆਲੇ ਦੁਆਲੇ ਚਾਰ ਚਾਰ ਪੰਜ ਪੰਜ ਕਿਲੋਮੀਟਰ ਤੱਕ ਇਹਦੀ ਜਿਹੜੀ ਹੈ ਸਮੈਲ ਜਾਂਦੀ ਸੀ, ਜਿਹੜੀਆਂ ਬਿਮਾਰੀਆਂ ਫੈਲਣ ਡੀਆਂ ਸੀਗੀਆਂ।
ਅੱਜ ਤੱਕ ਇੱਥੇ ਕੂੜਾ ਆਉਂਦਾ ਰਿਹਾ, ਅੱਜ ਤੋਂ ਬਾਅਦ ਕੂੜਾ ਇੱਥੋਂ ਬਾਹਰ ਜਾਏਗਾ।
ਸੌ ਪਰਸੈਂਟ ਹੀ ਇਹ ਜਿਹੜਾ ਹੈਗਾ ਇੱਥੋਂ ਬਿਲਕੁਲ ਇਹ ਡਿਸਪੋਜ਼ ਹੋ ਜਾਣਾ, ਔਰ ਇਹਦੇ ਨਾਲ ਲੋਕਾਂ ਨੂੰ ਜਿਹੜੀ ਹੈਗੀ ਬਹੁਤ ਵੱਡਾ ਸ਼ਹਿਰ ਸਾਰੇ ਨੂੰ ਇੱਥੇ ਅਸੀਂ ਕੋਈ ਨਾ ਕੋਈ ਬਿਊਟੀਫੁਲ ਪਾਰਕ ਬਣਾਵਾਂਗੇ, ਕੋਈ ਹੋਰ ਜ਼ਰੂਰਤ ਦੇ ਹਿਸਾਬ ਦੇ ਨਾਲ ਇਹਨੂੰ ਸੁੰਦਰ ਕਰਾਂਗੇ।
ਅੱਜ ਅਸੀਂ ਸਾਰੇ ਭਗਤਾਂ ਵਾਲੇ ਜਿਹੜਾ ਡੰਪ ਹੈ, ਬਹੁਤ ਪੁਰਾਣਾ, ਪਚੱਤਰ ਸਾਲ ਪੁਰਾਣਾ ਡੰਪ ਹੈ, ਜਿੱਥੇ ਪੂਰੇ ਸ਼ਹਿਰ ਦਾ ਕੂੜਾ ਆਉਂਦਾ ਤੇ ਬਹੁਤ ਦੇਰ ਤੋਂ ਸਰਕਾਰਾਂ ਦੀ ਕੋਸ਼ਿਸ਼ ਸੀਗੀ ਕਿ ਇੱਥੋਂ ਡੰਪ ਇਹ ਸਾਫ਼ ਹੋ ਜਾਵੇ, ਇਹ ਕੂੜਾ ਚੁੱਕਿਆ ਜਾਵੇ, ਰੜਾ ਮੈਦਾਨ ਬਣ ਜਾਏ। ਤੇ ਬਹੁਤ ਲੋਕਾਂ ਦੀ ਕੋਸ਼ਿਸ਼ ਕਰਨ ਦੇ ਬਾਅਦ, ਬਹੁਤ ਸਰਕਾਰਾਂ ਦੀ ਕੋਸ਼ਿਸ਼ ਕਰਨ ਦੇ ਬਾਅਦ ਇਹ ਕਿਸੇ ਕੋ ਸੰਭਵ ਨਹੀਂ ਹੋਇਆ। ਸੋ ਮਾਨ ਸਾਹਿਬ ਦੀ ਸਰਕਾਰ ਜਦੋਂ ਆਈ ਤੇ ਅਸੀਂ ਪਿਛਲੇ ਸਾਢੇ ਸਵਾ ਤਿੰਨ ਸਾਲ, ਸਾਢੇ ਤਿੰਨ ਸਾਲ ਤੋਂ ਸਾਡੀ ਪੂਰੀ ਕੋਸ਼ਿਸ਼ ਸੀ ਕਿ ਇਹ ਡੰਪ ਇੱਥੋਂ ਸਾਫ਼ ਕੀਤਾ ਜਾਵੇ ਤੇ ਅਖੀਰ ਸਾਨੂੰ ਕਾਮਯਾਬੀ ਮਿਲੀ ਹੈ ਔਰ ਅਸੀਂ ਸਾਰੇ ਤੁਹਾਡੇ ਅੱਗੇ ਖੜ੍ਹੇ ਹਾਂ। ਮੇਰੇ ਖੱਬੇ ਬੰਨੇ ਮੇਅਰ ਸਾਹਿਬ ਨੇ, ਸਾਡੇ ਸਾਡੇ ਸੈਂਟਰ ਚੋਂ ਅਜੇ ਗੁਪਤਾ ਜੀ ਨੇ, ਸਾਡੇ ਪ੍ਰਧਾਨ ਅੰਮ੍ਰਿਤਸਰ ਦੇ ਪ੍ਰਭਵੀਰ ਬਰਾੜ ਜੀ ਨੇ ਔਰ ਹੋਰ ਬਹੁਤ ਸਾਰੇ ਲੋਕ ਆਏ ਨੇ। ਸੋ ਜਿਹੜਾ ਗਿਆਰਾਂ ਲੱਖ ਟਨ ਦਾ ਇਹ ਠੇਕਾ ਲੱਗਾ, ਮੈਂ ਕਿਹਾ ਚੌਂਤੀ ਕਰੋੜ ਦਾ ਜੀ,
ਤਕਰੀਬਨ ਪੰਤਾਲੀ ਕਰੋੜ ਦਾ,
ਪੰਤਾਲੀ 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 ਕਰੋੜ ਦਾ। ਸੋ ਇਹ ਠੇਕਾ ਜੇ ਚੁੱਕਿਆ ਜਾਏਗਾ ਕੂੜਾ ਔਰ ਰੜਾ ਮੈਦਾਨ ਬਣੇਗਾ, ਇਸ ਜ਼ਮੀਨ ਜਿਹੜੀ ਹੈ ਕਿਸੇ ਹੋਰ ਕੰਮ ਲਈ ਵਰਤੀ ਜਾਏਗੀ ਔਰ ਇਹ 'ਚੋਂ ਜਿਹੜਾ ਨਿਕਲੇਗਾ ਪਲਾਸਟਿਕ ਉਹ ਵੀ ਇਹ ਕੰਪਨੀ ਸਾਂਭੇਗੀ। ਜਿਹੜਾ ਮਿੱਟੀ ਹੈ ਉਹ ਸੜਕਾਂ 'ਤੇ ਪਾਈ ਜਾ ਸਕਦੀ ਹੈ, ਜਿਹੜੀ ਰੂੜੀ ਹੈ ਉਹ ਜ਼ਿਮੀਂਦਾਰ ਲੈ ਜਾਣਗੇ। ਸੋ ਇੱਥੇ ਬਿਲਕੁਲ ਸਫਾਈ ਹੋ ਜਾਏਗੀ। ਅੱਜ ਤੱਕ ਇੱਥੇ ਕੂੜਾ ਆਉਂਦਾ ਰਿਹਾ, ਅੱਜ ਤੋਂ ਬਾਅਦ ਕੂੜਾ ਇੱਥੋਂ ਬਾਹਰ ਜਾਏਗਾ। ਸੋ ਇਹਨੂੰ ਅਸੀਂ ਮੇਰੇ ਖਿਆਲ ਸਵਾ ਸਾਲ ਦਾ ਇਹਨਾਂ ਦਾ ਸ਼ਾਇਦ ਸਵਾ ਕੇ ਡੇਢ ਸਾਲ ਦਾ ਟੈਂਡਰ ਹੈਗਾ, ਸਵਾ ਸਾਲ ਦਾ, ਸੋ ਸਵਾ ਸਾਲ ਦਾ ਟੈਂਡਰ ਹੈ ਤੇ ਇਹ ਅਲੋਟ ਹੋਏ ਨੂੰ ਮੇਰੇ ਖਿਆਲ ਦੋ ਤਿੰਨ ਹਫ਼ਤੇ ਹੋ ਗਏ ਨੇ। ਸੋ ਉਸ ਤਰੀਕ ਤੋਂ ਗਿਣਾਂਗੇ ਅਸੀਂ, ਇਹ ਨਹੀਂ ਕਿ ਅੱਜ ਕੰਮ ਸ਼ੁਰੂ ਹੋ ਰਿਹਾ, ਉਸ ਤਰੀਕ ਤੋਂ ਗਿਣਾਂਗੇ। ਕੁਝ ਮਸ਼ੀਨਾਂ ਇਹਨਾਂ ਦੀਆਂ ਆ ਗਈਆਂ ਸੀਗੀਆਂ, ਪੋਕਲੇਨ ਵਗੈਰਾ ਆ ਗਈਆਂ ਸੀਗੀਆਂ। ਇੱਕ ਇਹਨਾਂ ਦਾ ਮਸ਼ੀਨ ਜਿਹੜੀ ਵਾਈਬ੍ਰੇਟ ਕਰਦੀ, ਜਿਹੜੀ ਜ਼ੋਰ ਦੀ ਕੂੜੇ ਨੂੰ ਲਾਉਂਦੀ ਹੈ, ਬਲਾਸਟਰ ਕਹਿੰਦੇ ਉਹਨੂੰ।
ਬਲਾਸਟਰ
ਟਰੋਮਲ ਤੋਂ ਪਹਿਲਾਂ ਆ ਗਏ ਸੀ ਕਿ ਬਲਾਸਟਰ ਹੁਣ ਆਈ ਹੈ, ਕਿਉਂਕਿ ਬੜੀ ਸੈਂਸਿਟਿਵ ਮਸ਼ੀਨ ਹੈ ਤੇ ਇਹਨਾਂ ਨੂੰ ਖਤਰਾ ਸੀ ਕਿ ਟਰਾਂਸਪੋਰਟੇਸ਼ਨ, ਬਰਸਾਤਾਂ ਬਹੁਤ ਸੀਗੀਆਂ, ਇਹਨਾਂ ਨੂੰ ਖਤਰਾ ਸੀ ਕਿ ਉਹਦੇ ਇਕਵਿਪਮੈਂਟ ਖਰਾਬ ਨਾ ਹੋ ਜਾਏ, ਇਸ ਕਰਕੇ ਥੋੜ੍ਹੀ ਇਹਨਾਂ ਡਿਲੇ ਕੀਤੀ ਸੀਗੀ।
ਸਰ, ਦੋ ਹਜ਼ਾਰ ਸਤਾਰਾਂ ਤੋਂ ਲਗਾਤਾਰ ਇਹ ਮੁੱਦਾ ਬਣਿਆ ਹੋਇਆ ਸੀ ਡੰਪ, ਇਸ ਵਾਰ ਇਹ ਮੁੱਦਾ ਲੱਗਦਾ ਕਿ ਬਿਲਕੁਲ ਖਤਮ ਹੋ ਜਾਵੇਗਾ?
ਮੁੱਦਾ ਇਸ ਕੀ ਪੋਜ਼ਿਟਿਵ ਬਣੇਗਾ ਨਾ, ਮਤਲਬ ਲੋਕ ਇਸ ਗੱਲ ਨੂੰ ਐਪਰੀਸ਼ੀਏਟ ਕਰਨਗੇ ਕਿ ਦੇਖੋ ਤੁਸੀਂ ਇਸ ਇਲਾਕੇ 'ਚ ਸ਼ਾਇਦ ਕੋਈ ਰਹਿੰਦਾ ਕਿ ਨਹੀਂ ਰਹਿੰਦਾ, ਲੇਕਿਨ ਜਦੋਂ ਅਸੀਂ ਮੀਟਿੰਗ ਕਰਨ ਆਉਂਦੇ ਹਾਂ ਸਰਦੀਆਂ 'ਚ ਇੱਥੇ ਤੇ ਤਿੰਨ ਚਾਰ ਫੁੱਟ 'ਤੇ ਨਾ ਇੱਕ ਗੰਦੀ ਜਿਹੀ ਹਵਾ ਠਹਿਰ ਜਾਂਦੀ ਆ।
ਸੋ ਅਸੀਂ ਤੇ ਚਲੋ ਮੀਟਿੰਗ ਕਰਕੇ ਅੱਧੇ ਘੰਟੇ, ਪੌਣੇ ਘੰਟੇ, ਘੰਟੇ ਚੱਲ ਜਾਂਦੇ। ਜਿਹੜੇ ਲੋਕ ਰਹਿੰਦੇ ਉਹਨਾਂ ਦਾ ਕੀ ਹਾਲ ਬਣਦਾ ਹੋਊਗਾ? ਜਿੱਥੇ ਉਹ ਲੇਟਦੇ ਨੇ, ਬੈਠਦੇ ਨੇ, ਉਸ ਟੇਬਲ ਤੇ ਉਹ ਜਿਹੜੀ ਜ਼ਹਿਰੀਲੀ ਹਵਾ ਹੈ ਉਹ ਆ ਕੇ ਟਿਕ ਜਾਂਦੀ ਹੈ। ਸੋ ਇਹ ਬਹੁਤ ਲਾਜ਼ਮੀ ਸੀਗਾ ਔਰ ਇਹ ਕੰਮ ਪਹਿਲਾਂ ਹੋਣਾ ਚਾਹੀਦਾ, ਨਹੀਂ ਹੋਇਆ। ਚਲੋ ਹਰ ਇੱਕ ਗੱਲ ਦਾ ਟਾਈਮ ਹੁੰਦਾ। ਇਹ ਸਿਹਰਾ ਜਿਹੜਾ ਸਾਡੇ ਆਮ ਆਦਮੀ ਪਾਰਟੀ ਦੇ ਸਿਰ ਲੱਗਣਾ ਸੀਗਾ, ਮਾਨ ਸਾਹਿਬ ਸਰਕਾਰ ਤੇ ਲੱਗਣਾ ਸੀ। ਸੋ ਅਸੀਂ ਬੜੇ ਖੁਸ਼ ਹਾਂ ਇਸ ਗੱਲ ਤੋਂ ਕਿ ਸਾਨੂੰ ਬੜਾ ਰਿਲੀਫ ਮਿਲਿਆ ਇਸ ਗੱਲ ਦਾ। ਅਸੀਂ ਵਾਅਦਾ ਕੀਤਾ ਸੀ, ਅਸੀਂ ਵਾਅਦੇ ਖਰੇ ਉਤਰ ਸਕੇ ਹਾਂ। ਸੋ ਮੈਂ ਆਪ ਸਭ ਨੂੰ ਬਹੁਤ ਬਹੁਤ ਵਧਾਈ ਦਿੰਦਾ, ਅੰਮ੍ਰਿਤਸਰ ਦੇ ਨਾਗਰਿਕਾਂ ਨੂੰ ਵੀ, ਔਰ ਤੁਸੀਂ ਸਭ ਟਾਈਮ ਕੱਢ ਕੇ ਆਏ ਹੋ, ਤੁਸੀਂ ਕਿਤੇ ਜਾਣਾ, ਤੇ ਬਹੁਤ ਬਹੁਤ ਮਿਹਰਬਾਨੀ ਪ੍ਰੈਸ ਦੀ। ਪ੍ਰੈਸ ਹਮੇਸ਼ਾ ਸਾਨੂੰ ਸਪੋਰਟ ਕਰਦੀ ਹੈ, ਸੋ ਪੋਜ਼ਿਟਿਵਲੀ ਸਪੋਰਟ ਕਰਿਆ ਕਰੋ। ਜੇ ਤੁਹਾਨੂੰ ਕੋਈ ਲੱਗੇ ਕਿਸੇ ਕੋਈ ਕਿੰਤੂ ਪਰੰਤੂ ਕੋਈ ਕੁਐਸਚਨ ਹੈਗਾ, ਸਾਨੂੰ ਜ਼ਰੂਰ ਪੁੱਛਿਆ ਕਰੋ, ਇਹ ਤੁਹਾਨੂੰ ਬਿਲਕੁਲ ਸਾਫ਼ ਸੁਥਰੇ ਜਵਾਬ ਦਿਆ ਕਰਾਂਗੇ।
ਸਰ, ਸ਼ਹਿਰ ਦੇ ਵਿੱਚ ਵੀ ਜਿਹੜੀ ਲਿਫਟਿੰਗ ਰੁਕੀ ਪਈ ਆ, ਉਸ ਨੂੰ ਲੈ ਕੇ ਵੀ ਕੁਝ ਬੋਲੇ।
ਦੇਖੋ, ਉਹ ਵੀ ਠੇਕਾ ਲੱਗ ਚੁੱਕਾ ਹੈ। ਤੁਹਾਨੂੰ ਤੁਹਾਡੇ ਨਾਲ ਗੱਲ ਮੇਅਰ ਸਾਹਿਬ ਦੀ ਹੋਈ ਹੋਣੀ ਹੈ, ਉਹਦਾ ਠੇਕਾ ਲੱਗ ਚੁੱਕਾ ਹੈ। ਉਹਨਾਂ ਨੂੰ ਅਸੀਂ ਲੈਟਰ ਦੇਣੀ ਹੈ ਜਿਹਦੇ 'ਚ ਉਹਨਾਂ ਕਹਿਣਾ ਵੀ ਤੁਸੀਂ ਕੰਮ ਕਰੋ। ਥੋੜ੍ਹਾ ਜਿਹਾ ਮੇਰੇ ਖਿਆਲ ਜਿਹੜੀ ਪੁਰਾਣੀ ਅਵਰਡਾ ਕੰਪਨੀ ਹੈ ਉਹਦੇ ਘੁੰਡੀ ਜਿਹੀ ਅੜੀ ਹੋਈ ਹੈ, ਲੇਕਿਨ ਮੇਅਰ ਸਾਹਿਬ ਮੈਨੂੰ ਦੱਸ ਰਹੇ ਸੀਗੇ ਕਿ ਅਸੀਂ ਦੋ ਚਾਰ ਦੋ ਚਾਰ ਪੰਜ ਦਿਨ 'ਚ ਉਹਨੂੰ ਇਹਨਾਂ ਨੇ ਦੇਤਾ ਉਹਨਾਂ ਨੂੰ।
ਕਰਤਾ ਜੀ, ਕਰਤਾ ਕਰਤਾ ਦੇਤਾ ਜੀ, ਉਹਨਾਂ ਨੂੰ ਦੇਤਾ ਜੀ ਆਰਡਰ ਦੇਤਾ।
ਸੋ ਦੋ ਚਾਰ ਪੰਜ ਦਿਨ 'ਚ ਹੋ ਜਾਏਗਾ। ਉਹਨਾਂ ਨੂੰ ਇਕਵਿਪਮੈਂਟ ਲਿਆਉਣ ਲੱਗਿਆ ਉਹਦਾ ਮਹੀਨਾ ਦੋ ਮਹੀਨੇ ਲੱਗ ਜਾਣ, ਪੰਜਾਹ ਗੱਡੀਆਂ ਲਿਆਉਣਗੇ, ਲੇਕਿਨ ਚਾਹੀਦੀਆਂ ਚਾਰ ਪੰਜ ਸੌ ਗੱਡੀਆਂ। ਸੋ ਆਉਂਦੇ ਆਉਂਦੇ ਟਾਈਮ ਲੱਗੇਗਾ, ਨਵੀਂ ਆਰਡਰ ਕਰਨੀਆਂ ਨੇ, ਬਾਜ਼ਾਰ 'ਚ ਅਵੇਲੇਬਲ ਨਹੀਂ ਹੁੰਦੀਆਂ, ਉਹਨੂੰ ਟਾਈਮ ਲੱਗੇਗਾ। ਅਦਰਵਾਈਜ਼ ਕੂੜਾ ਚੁੱਕੇ ਇੱਕ ਇੱਕ ਕਾਗਜ਼ ਤੁਹਾਡਾ ਚੁੱਕਿਆ ਜਾਏਗਾ, ਇੱਕ ਇੱਕ ਪਲਾਸਟਿਕ ਲਿਫਾਫਾ ਚੁੱਕਿਆ ਜਾਏਗਾ, ਸਰ ਜ਼ਿੰਮੇਵਾਰੀ ਘਰਾਂ ਚੁੱਕਿਆ ਜਾਏਗਾ ਸਭ ਦੇ।
ਗੱਲਾਂ ਤੇ ਬਹੁਤ ਕਰਦੇ ਰਹੇ ਪਾਰਟੀਆਂ ਪਿੱਛੇ ਆਈਆਂ ਪਝੱਤਰਾਂ ਸਾਲਾਂ, ਸੱਤਰਾਂ ਸਾਲਾਂ, ਜਦੋਂ ਦਾ ਹਿੰਦੁਸਤਾਨ ਆਜ਼ਾਦ ਹੋਇਆ, ਲੇਕਿਨ ਇੰਪਲੀਮੈਂਟ ਕਿਸੇ ਨੇ ਨਹੀਂ ਕੀਤਾ। ਵਾਅਦੇ ਕੀਤੇ ਗਏ, ਇੰਪਲੀਮੈਂਟ ਨਹੀਂ। ਇਸ ਕੂੜੇ ਦੇ ਡੰਪ ਕਰਕੇ ਇਸ ਇਲਾਕੇ ਦੇ ਆਲੇ ਦੁਆਲੇ ਚਾਰ ਚਾਰ ਪੰਜ ਪੰਜ ਕਿਲੋਮੀਟਰ ਤੱਕ ਇਹਦੀ ਜਿਹੜੀ ਹੈ ਸਮੈਲ ਜਾਂਦੀ ਸੀ, ਜਿਹੜੀਆਂ ਬਿਮਾਰੀਆਂ ਫੈਲਣ ਡੀਆਂ ਸੀਗੀਆਂ। ਸੋ ਸਾਰੇ ਅਸੀਂ ਐਮ ਐਲ ਏ ਸਾਹਿਬਾਨ, ਉੱਪਰੋਂ ਕਮਾਂਡ ਜਿਹੜੀ ਹੈ ਸਾਡੀ ਹਾਈ ਕਮਾਂਡ ਸੀ, ਸੀ ਐਮ ਸਾਹਿਬ, ਕੇਜਰੀਵਾਲ ਸਾਹਿਬ, ਇਹਨਾਂ ਸਾਰਿਆਂ ਦੀ ਸੋਚ ਇਹ ਹੈ ਕਿ ਅਸੀਂ ਆਪਣੇ ਪੰਜਾਬ ਨੂੰ ਬਿਹਤਰ, ਬਿਊਟੀਫੁਲ, ਖੂਬਸੂਰਤ, ਬਿਮਾਰੀ ਰਹਿਤ, ਗੰਦ ਰਹਿਤ ਬਣਾਉਣਾ। ਸੋ ਉਸੇ ਦਾ ਇਹ ਹਿੱਸਾ ਹੈ ਕਿ ਅਸੀਂ ਅੰਮ੍ਰਿਤਸਰ ਦੇ ਵਿੱਚ ਜਿਹੜੇ ਕੂੜੇ ਦਾ ਡੰਪ ਸੀ, ਸਭ ਤੋਂ ਵੱਡੀ ਜਿਹੜੀ ਮੁਸੀਬਤ ਦਾ ਘਰ ਸੀ ਕਿ ਇੱਥੇ ਕੂੜਾ ਆਈ ਗਿਆ। ਕਿਸੇ ਨੇ ਸਰਕਾਰ ਨੇ ਅੱਜ ਤੱਕ ਸੋਚਿਆ ਹੀ ਨਹੀਂ ਕਿ ਵੀ ਕੂੜੇ ਦੇ ਏਡੇ ਪਹਾੜ ਬਣਦੇ ਜਾਣ। ਦੂਰੋਂ ਵੇਖੀਏ ਤੇ ਡਲਹੌਜੀ ਦੇ ਪਹਾੜ ਲੱਗਦੇ ਨੇ, ਤੇ ਜਦੋਂ ਚਾਰ ਪੰਜ ਕਿਲੋਮੀਟਰ ਆਈਏ ਨੇੜੇ ਤੇ ਬਿਮਾਰੀਆਂ ਦੇ ਘਰ ਨੇ, ਇਹ ਬਿਮਾਰੀਆਂ ਦੇ ਪਹਾੜ ਨੇ, ਜਿਹਦੇ ਗਰਮੀਆਂ ਦੇ ਵਿੱਚ ਗਰਮੀ ਹੋਣ ਕਰਕੇ ਮਿਥਾਈਲ ਗੈਸ ਨਿਕਲਣ ਕਰਕੇ ਅੱਗ ਜਿਹੜੀ ਪੈਦਾ ਹੋ ਜਾਂਦੀ ਸੀ ਔਰ ਬਹੁਤ ਮੁਸ਼ਕਲ ਦੇ ਨਾਲ ਉਹਦੇ ਨਾਲ ਕਾਬੂ ਕਰਨਾ ਪੈਂਦਾ ਸੀਗਾ।
ਸਮਝਦੇ ਹੋ ਕਿ ਇਹਨਾਂ ਪਹਾੜਾਂ ਤੋਂ ਲੋਕਾਂ ਨੂੰ ਰਾਹਤ ਮਿਲ ਜੇਗੀ, ਸ਼ਹਿਰ ਵਾਸੀਆਂ ਨੂੰ?
ਜੀ ਜੀ ਸੋ ਗੱਲ ਇਹ ਹੈ ਕਿ ਇਹ ਤਕਰੀਬਨ ਅਸੀਂ ਪੰਤਾਲੀ ਕਰੋੜ ਰੁਪਈਆ ਜਿਹੜਾ ਇਹਦੇ ਲਈ ਜਿਹੜੇ ਮੁਹੱਈਆ ਕਰਕੇ ਇਹਦੀ ਟੈਂਡਰ ਲਗਾਏ ਸੀ, ਜਿਹੜੇ ਪਾਸ ਹੋ ਕੇ, ਔਰ ਪਿਛਲੇ ਦਿਨਾਂ ਦੇ ਵਿੱਚ ਕਿਉਂਕਿ ਬਰਸਾਤਾਂ ਸ਼ੁਰੂ ਹੋ ਗਈਆਂ, ਟਾਈਮ ਜਿਹੜਾ ਮਹੀਨਾ ਵੀਹ ਦਿਨ ਲੱਗ ਗਏ ਜ਼ਰੂਰ, ਲੇਕਿਨ ਅਸੀਂ ਮਹੂਰਤ ਉਸ ਦਿਨ ਕਰਨ ਆਏ ਹਾਂ ਜਿਸ ਦਿਨ ਸਾਡੀ ਮਸ਼ੀਨਰੀ ਇੱਥੇ ਸਥਾਪਿਤ ਹੋ ਗਈ ਹੈ। ਦੋ ਟਰਾਮਲ ਮਸ਼ੀਨਾਂ ਔਰ ਇੱਕ ਬਲਾਸਟਰ ਔਰ ਪੋਕਲਾਈਨਾਂ ਇੱਥੇ ਜਿਹੜੀਆਂ ਸਥਾਪਿਤ ਹੋ ਚੁੱਕੀਆਂ। ਜਿਵੇਂ ਜਿਵੇਂ ਕੂੜਾ ਇਹ ਖਤਮ ਹੋਈ ਜਾਏਗਾ, ਕਿਉਂਕਿ ਜਿਵੇਂ ਸਾਡੇ ਡਾਕਟਰ ਸਾਹਿਬ ਨੇ ਦੱਸਿਆ ਕਿ ਕੂੜਾ ਖਤਮ ਕਰਨ ਲਈ ਇਹਦੇ ਵਿੱਚੋਂ ਨਿਕਲਦੀ ਹੈ ਇੱਟ, ਵੱਟਾ, ਪੱਥਰ, ਰੇਤ, ਮਿੱਟੀ।
ਇਹ ਚੀਜ਼ਾਂ ਜਿਹੜੀਆਂ ਨੇ ਹਾਈਵੇ ਵਾਲੇ ਜਿਹੜੇ ਕੰਪਨੀ ਆਪੇ ਕਰੇਗੀ, ਉਹ ਹਾਈਵੇ ਦੇ ਰੋਡਾਂ ਤੇ ਪੈ ਜਾਂਦੀਆਂ ਨੇ, ਕਿਉਂਕਿ ਲੋਕਾਂ ਦੇ ਦਿਮਾਗ 'ਚ ਹੁੰਦਾ ਸ਼ਾਇਦ ਇੱਥੋਂ ਕੂੜਾ ਚੁੱਕ ਕੇ ਕਿਤੇ ਹੋਰ ਲਿਜਾਣਾ। ਨਹੀਂ, ਇਹ ਕੂੜੇ ਨੂੰ ਖਤਮ ਕਰਨਾ। ਇਹਦੇ ਵਿੱਚ ਤੀਹ ਚਾਲੀ ਪਰਸੈਂਟ ਜਿਹੜਾ ਹੈਗਾ ਇੱਟ, ਵੱਟਾ, ਪੱਥਰ, ਮਿੱਟੀ, ਰੇਤ ਹੈ। ਕੋਈ ਦਸ ਵੀਹ ਪਰਸੈਂਟ ਜਿਹੜਾ ਹੈਗਾ ਇਹਦੇ 'ਚ ਫੂਡ ਮਟੀਰੀਅਲ, ਜਿਹਦੇ ਤੋਂ ਖਾਦ ਬਣ ਜਾਣੀ ਹੈ। ਫਿਰ ਇਸ ਤੋਂ ਬਾਅਦ ਜਿਹੜਾ ਪਲਾਸਟਿਕ ਨਿਕਲਦਾ, ਜਿਹੜੀ ਸਭ ਤੋਂ ਜਿਹੜੀ ਉਹਨੂੰ ਕਿਤੇ ਖਪਤ ਨਹੀਂ ਸੀ ਹੁੰਦਾ, ਸੋ ਉਹ ਜਿਹੜਾ ਪਲਾਸਟਿਕ ਨਿਕਲਣਾ ਆਰ ਡੀ ਐਫ, ਉਹ ਵੀ ਜਿਹੜੀਆਂ ਹੈਗੀਆਂ ਵੱਡੀਆਂ ਥਰਮਲ ਪਲਾਂਟਸ ਹੈਗੀਆਂ, ਸੀਮੈਂਟ ਮਿੱਲਾਂ ਨੇ, ਉਹਨਾਂ ਨੂੰ ਜਿਹੜੀ ਐਨ ਜੀ ਟੀ ਹੈ, ਨੈਸ਼ਨਲ ਗ੍ਰੀਨ ਟ੍ਰਿਬਿਊਨਲ, ਉਹਨਾਂ ਨੇ ਇਸ ਤਰੀਕੇ ਦੇ ਨਾਲ ਉਹਨਾਂ ਦੇ ਜਿਹੜੇ ਬੋਇਲਰਸ ਲਗਾਏ ਨੇ ਕਿ ਉਹ ਇਹ ਫਿਊਲ ਦੇ ਤੌਰ ਤੇ ਉਹਨਾਂ ਫੈਕਟਰੀਆਂ ਜਾਏਗਾ। ਸੋ ਸੌ ਪਰਸੈਂਟ ਹੀ ਇਹ ਜਿਹੜਾ ਹੈਗਾ ਇੱਥੋਂ ਬਿਲਕੁਲ ਇਹ ਡਿਸਪੋਜ਼ ਆਫ ਹੋ ਜਾਣਾ ਔਰ ਇਹਦੇ ਨਾਲ ਲੋਕਾਂ ਨੂੰ ਜਿਹੜੀ ਹੈਗੀ ਬਹੁਤ ਵੱਡਾ ਸ਼ਹਿਰ ਸਾਰੇ ਨੂੰ ਰਾਹਤ ਮਿਲਣੀ ਹੈ। ਔਰ ਇਹੋ ਹੀ ਜਗ੍ਹਾ ਜਿਹੜੀ ਹੈ ਵੀਹ ਏਕੜ ਸਾਡੀ ਕਾਰਪੋਰੇਸ਼ਨ ਦੀ ਜਗ੍ਹਾ, ਜਿਵੇਂ ਡਾਕਟਰ ਸਾਹਿਬ ਨੇ ਦੱਸਿਆ, ਮੇਰੇ ਨਾਲ ਖੜੇ ਐਮਐਲਏ ਸਾਹਿਬ ਵੀ, ਇੱਥੇ ਅਸੀਂ ਕੋਈ ਨਾ ਕੋਈ ਬਿਊਟੀਫੁਲ ਪਾਰਕ ਬਣਾਵਾਂਗੇ, ਕੋਈ ਹੋਰ ਜ਼ਰੂਰਤ ਦੇ ਹਿਸਾਬ ਦੇ ਨਾਲ ਇਹਨੂੰ ਸੁੰਦਰ ਕਰਾਂਗੇ। ਔਰ ਇਹਦੇ ਨਾਲ ਇਹ ਵੀ ਦੱਸ ਦਈਏ ਕਿ ਜਦੋਂ ਇੱਥੋਂ ਵੀਹ ਪੱਚੀ ਪਰਸੈਂਟ ਕੂੜਾ ਜਿਹੜਾ ਖਪਤ ਹੋ ਜਾਏਗਾ, ਅਸੀਂ ਸ਼ਹਿਰ ਦੇ ਆਲੇ ਦੁਆਲੇ ਜਿਵੇਂ ਝਬਾਲ ਰੋਡ ਹੋਰ ਜਗ੍ਹਾ ਤੇ ਸਾਡਾ ਕੂੜਾ ਪਿਆ ਦਾ, ਅਸੀਂ ਨਾਲ ਹੀ ਉਹ ਟਿੱਪਰ ਲਗਾ ਕੇ ਉਹ ਸਾਰਾ ਹੀ ਕਲੀਅਰ ਕਰਕੇ ਇੱਥੇ ਕੂੜਾ ਲੈ ਆਉਣਾ ਔਰ ਕਿਤੇ ਵੀ ਸ਼ਹਿਰ ਦੇ ਆਲੇ ਦੁਆਲੇ ਕੂੜਾ ਰਹਿਤ ਸ਼ਹਿਰ ਨੂੰ ਕਰਨਾ, ਬਿਊਟੀਫੁਲ ਸ਼ਹਿਰ ਕਰਨਾ। ਸਾਡਾ ਧਈਆ ਸਾਡੇ ਸਾਰੇ ਐਮਐਲਏ ਸਾਹਿਬ ਦਾ, ਸਾਡੀ ਸਰਕਾਰ ਦਾ ਕਿ ਜਿਹੜਾ ਅਗਲਾ ਦੋ ਹਜ਼ਾਰ ਛੱਬੀ ਦਾ ਸਵੱਛ ਭਾਰਤ ਦਾ ਸਰਵੇ ਹੋਏ, ਸਾਡਾ ਅੰਮ੍ਰਿਤਸਰ ਸ਼ਹਿਰ ਪਹਿਲੇ ਦਸਾਂ ਨੰਬਰਾਂ 'ਚੋਂ ਆਏ, ਜਿਹੜਾ ਅਸੀਂ ਚੌਂਤੀ ਤੋਂ ਐਤਕਾਂ ਤੀਹ 'ਚ ਆਇਆ, ਲੇਕਿਨ ਅਸੀਂ ਪਹਿਲ ਤੀਹਾਂ ਤੋਂ ਜਿਹੜੇ ਪਹਿਲੇ ਦਸ ਨੰਬਰ 'ਚ ਲਿਆਉਣਾ ਇਸ ਸ਼ਹਿਰ ਨੂੰ। ਔਰ ਇਹ ਸਾਡੀ ਸਾਰੀ ਸੋਚ ਹੈ, ਪਲਾਨਿੰਗ ਹੈ ਔਰ ਪਲਾਨ ਜਿਹੜਾ ਬਿਲਕੁਲ ਕਰਕੇ ਸ਼ਹਿਰ ਦਾ ਚੱਲੇ ਆ ਔਰ ਆਉਣ ਵਾਲੇ ਸਾਲ ਦੇ ਵਿੱਚ ਵੀ ਸ਼ਹਿਰ ਜਿਹੜਾ ਬਿਲਕੁਲ ਬਿਹਤਰ ਔਰ ਬਿਊਟੀਫੁਲ ਖੂਬਸੂਰਤ ਹੋਏਗਾ।